ਤੁਸੀਂ ਫਿਲਮ ਚੂਜ਼ ਕਰਦੇ ਹੋ ਤਾਂ ਕੀ ਮਾਈਂਡਸੈਟ ਹੁੰਦਾ ਤੁਹਾਡਾ? ਕਾਮੇਡੀ ਵੀ ਇਹਦੇ 'ਚ ਬਹੁਤ ਬਹੁਤ ਸਿੱਧੀ ਸਿੱਧੀ ਕਾਮੇਡੀ ਔਰ ਸੌਖੀ ਕਾਮੇਡੀ ਹੈ। ਟ੍ਰੇਲਰ ਵੀ ਦੇਖਦੇ ਆ ਤਾਂ ਹਾਸਾ ਆਉਂਦਾ ਹੈ ਤੁਹਾਨੂੰ।
ਅਨਲੱਕੀਲੀ ਇੰਡੀਆ ਨਹੀਂ ਰਿਲੀਜ਼ ਹੋ ਰਹੀ ਹੈਗੀ, ਕਿਉਂਕਿ ਫਿਰ ਇਹਦੇ ਵਿੱਚ ਉਹੀ ਚੀਜ਼ ਆ ਕਿ ਸ਼ੂਟ ਪਿਛਲੇ ਸਾਲ ਹੋਈ ਸੀ ਵੀ ਫਿਰ ਨਾ ਕਿਤੇ ਰੌਲਾ ਪੈ ਜਾਵੇ।
ਕਾਰ ਠਾਕੁਰ ਨੇ ਤੱਤੇ ਬਿਆਨ ਦੇ ਤੇ ਬਹੁਤ, ਹਾਨੀਆ ਹੋਣਾ ਨੇ ਬਹੁਤ ਕੁਝ ਕਿਹਾ।
ਜੀ।
ਇਧਰੋਂ ਫਿਰ ਵੀ ਇੰਡਸਟਰੀ ਚੁੱਪ ਰਹੀ ਕਿ ਠੀਕ ਹੈ, ਮੁਲਕਾਂ ਦਾ ਮਸਲਾ ਹੈ, ਮੁਲਕਾਂ ਨੂੰ ਆਪਸ ਦੇ ਵਿੱਚ ਨਿਬੜਨ ਦਿਓ, ਅਸੀਂ ਛੋਟੇ ਹਾਂ ਇਸ ਗੱਲ ਦੇ ਵਿੱਚ, ਅਸੀਂ ਕੀ ਕਮੈਂਟ ਕਰਾਂਗੇ।
ਨਹੀਂ ਸਹੀ
ਤਾਂ ਤੁਹਾਨੂੰ ਲੱਗਦਾ ਕਿ ਉਹ ਗੱਲਾਂ ਨੇ ਅਸਰ ਪਾਇਆ ਰਿਲੇਸ਼ਨਸ ਦੇ ਉੱਤੇ?
ਹੈਗਾ ਜੀ, ਉਹ ਚੀਜ਼ ਆਰਟ ਇੰਡਸਟਰੀ ਦੇ ਵਿੱਚ ਜ਼ਰੂਰ ਹੋਇਆ ਜੀ ਇਹ ਚੀਜ਼ ਦਾ, ਕਿਉਂਕਿ ਜਿੱਦਾਂ ਮੈਂ ਤਾਂ ਇਹ ਕਹੂੰਗਾ ਵੀ ਜੇ ਤੱਕ ਹੋਣਾ ਨਹੀਂ ਫਿਰ ਕੁਝ ਵੀ ਨਾ ਹੋਵੇ, ਫਿਰ ਤਾਂ ਕ੍ਰਿਕਟ ਵੀ ਨਾ ਹੋਵੇ ਬਾਈ, ਫਿਰ ਤਾਂ ਹਾਂਜੀ ਹਾਂਜੀ ਫਿਰ ਹਾਂ ਫਿਰ ਸਾਰਾ ਕੁਝ ਹੀ ਬੰਦ।
ਅੱਛਾ, ਇੰਡਸਟਰੀ 'ਚ ਵੀ ਹੋਇਆ। ਫਿਰ ਕ੍ਰਿਕਟ ਵੀ ਨਾ ਹੋਵੇ। ਹੁਣ ਏਸ਼ੀਆ ਕੱਪ ਹੈ, ਇੰਡੀਆ ਪਾਕਿਸਤਾਨ ਦਾ ਮੈਚ ਹੈ, ਤਾਂ ਤੁਹਾਨੂੰ ਲੱਗਦਾ ਕਿ ਫਿਰ ਇਹ ਵੀ ਬੰਦ ਹੋਣਾ ਚਾਹੀਦਾ?
ਹੋਰ ਵੀ ਬਹੁਤ ਚੀਜ਼ਾਂ ਨੇ ਭਾਜੀ ਜਿਹੜੀਆਂ ਆਪਾਂ ਨੂੰ ਵਿਚਲੀਆਂ ਪਤਾ ਹੀ ਨਹੀਂ ਗੀਆਂ ਵੀ ਕੀ ਕੀ ਬਿਜ਼ਨਸ ਕੀ ਚੱਲਦੇ ਆ ਜਾਂ ਕੀ ਹੋਰ ਕੀ ਹੋ ਰਿਹਾ।
ਤੁਹਾਡੀ ਫਿਲਮ ਦੇ ਟ੍ਰੇਲਰ ਦੇ ਵਿੱਚ ਬਹੁਤ ਸਾਰੇ ਐਸਪੈਕਟ ਨੇ। ਮੈਂ ਇੱਕ ਮੈਂ ਤਾਰੀਫ ਕਰਨੀ ਚਾਹੁੰਦਾ ਜਿਨ੍ਹਾਂ ਨੇ ਵੀ ਐਡਿਟ ਕੀਤਾ ਨਾ ਤੁਹਾਡਾ ਟ੍ਰੇਲਰ ਔਰ ਤੁਸੀਂ ਐਜ਼ ਅ ਟੀਮ, ਇੱਕ ਕਮਾਲ ਦੀ ਗੱਲ ਇਹ ਹੈ ਕਿ ਤੁਸੀਂ ਉਹ ਸ਼ੂਕਾਪਨ ਵੀ ਦਿਖਾਇਆ, ਪਰ ਉਹਦੇ 'ਚ ਇੱਕ ਸੀਨ ਇਹ ਹੈ ਜਿੱਥੇ ਉਹ ਕਹਿੰਦਾ ਕਿ ਮੇਰੀ ਪੀਆਰ ਕਰਾ ਦੇ ਯਾਰ, ਉਹ ਰੋਣ ਲੱਗ ਜਾਂਦਾ।
ਜੀ। ਇਮੋਸ਼ਨਲ ਇਮੋਸ਼ਨਲ ਚੀਜ਼ ਜੀ।
ਉਹ ਕੱਲਾ ਇਮੋਸ਼ਨ ਨਹੀਂ ਹੈ, ਮੈਨੂੰ ਲੱਗਦਾ ਕਿ ਉਹ ਸਮ ਅਪ ਕਰਦਾ ਸਾਰਿਆਂ ਦੀ ਕਹਾਣੀ ਨੂੰ ਉੱਥੇ, ਹਨਾ। ਤੁਸੀਂ ਫਿਲਮ ਚੂਜ਼ ਕਰਦੇ ਹੋ ਤਾਂ ਕੀ ਮਾਈਂਡਸੈਟ ਹੁੰਦਾ ਤੁਹਾਡਾ? ਜਿਵੇਂ ਇਹ ਫਿਲਮ ਖਾਸ ਸੀ ਜਾਂ ਪਹਿਲਾਂ ਵਾਲੀਆਂ ਚਾਰ ਸੌ ਵੀਹ ਜਾਂ ਹੋਰ ਫਿਲਮਾਂ ਕੀਤੀਆਂ, ਚੈਲੰਜਿੰਗ ਕਰੈਕਟਰਸ ਵੀ ਕਰ ਲਏ, ਇੱਕ ਕਾਮੇਡੀ ਵੀ ਇਹਦੇ 'ਚ ਬਹੁਤ ਬਹੁਤ ਸਿੱਧੀ ਸਿੱਧੀ ਕਾਮੇਡੀ ਔਰ ਸੌਖੀ ਕਾਮੇਡੀ ਹੈ।
ਹਾਂਜੀ ਹਾਂਜੀ ਜੀ ਜੀ ਜੀ
ਟ੍ਰੇਲਰ ਵੀ ਦੇਖਦੇ ਆ ਤਾਂ ਹਾਸਾ ਆਉਂਦਾ ਹੈ ਤੁਹਾਨੂੰ।
ਜੀ।
ਤਾਂ ਤੁਹਾਡਾ ਮਾਈਂਡਸੈਟ ਕੀ ਰਹਿੰਦਾ ਹੈ?
ਵੀਰੇ ਮੈਂ ਨਾ ਜੀ ਆਲਮੋਸਟ ਦੋ ਹਜ਼ਾਰ ਗਿਆਰਾਂ ਤੋਂ ਸ਼ੁਰੂ ਕੀਤਾ, ਚੌਦਾਂ ਪੰਦਰਾਂ ਸਾਲ ਹੋ ਗਏ। ਮੈਂ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਕਿਸੇ ਇੱਕ ਚੀਜ਼ ਚਾਹੇ ਗਾਣਿਆਂ 'ਚ ਵੀ ਲਾ ਹੋ ਜਾਵੇ, ਵੀ ਵਰਸਟਾਈਲ ਡਿਫਰੈਂਟ ਡਿਫਰੈਂਟ ਕੰਮ ਕਰਨ ਨੂੰ ਮੌਕਾ ਮਿਲੇ, ਉਹ ਤੁਹਾਨੂੰ ਐਜ਼ ਐਨ ਆਰਟਿਸਟ ਗਰੋ ਕਰਾਉਂਦਾ। ਕਿਉਂਕਿ ਮੇਰਾ ਕੋਈ ਆਪਣਾ ਨਾ ਤਾਂ ਬੈਕਗਰਾਊਂਡ ਆ ਕੋਈ ਐਕਟਿੰਗ ਨਾਲ ਅਤੇ ਨਾ ਕੋਈ ਐਂ ਆ ਕਿ ਆਪਾਂ ਕਿਸੇ ਤੋਂ ਸਿੱਖ ਰਹੇ ਹਾਂ, ਅਸੀਂ ਤਾਂ ਇਹੀ ਚੀਜ਼ਾਂ ਨਾਲ ਸਿੱਖ ਰਹੇ ਹਾਂ ਵੀ ਕਦੇ ਕਿਸੇ ਵਧੀਆ ਆਰਟਿਸਟ ਨਾਲ ਕੰਮ ਕਰਨ ਨੂੰ ਮੌਕਾ ਮਿਲ ਗਿਆ, ਨਵਾਜ਼ੁਦੀਨ ਭਾਜੀ ਨਾਲ ਕੰਮ ਕਰ ਲਿਆ, ਸਲਮਾਨ ਖਾਨ ਨਾਲ ਕੰਮ ਕਰ ਲਿਆ, ਗੁਰਦਾਸ ਮਾਨ ਜੀ ਨਾਲ ਕੰਮ ਕਰ ਲਿਆ, ਬੀਨੂ ਬਾਈ, ਭੱਲਾ।
ਹੂੰ
ਸੋ ਇਹਨਾਂ ਤੋਂ ਜਦੋਂ ਤੁਸੀਂ ਕੰਮ ਕਰਦੇ ਹੋ ਸਿੱਖਣ ਨੂੰ ਬਹੁਤ ਕੁਝ ਮਿਲਦਾ। ਸੋ ਜਦੋਂ ਵੀ ਮੈਨੂੰ ਜਿਵੇਂ ਹੁਣ ਚਾਰ ਸੌ ਵੀਹ ਦੀ ਗੱਲ ਸੀ, ਉਹ ਵੀ ਇੱਦਾਂ ਹੀ ਸੀਗਾ ਕਿ ਉਹ ਹੈਗਾ ਬਹੁਤ ਚੈਲੰਜਿੰਗ ਸੀਗਾ, ਮੈਨੂੰ ਵੀ ਪਤਾ ਸੀਗਾ ਕਿ ਇਹ ਔਖਾ ਬਹੁਤ ਹੋਣਾ ਇਹਦੇ ਵਿੱਚ ਕੰਮ ਕਰਨ ਦੇ ਲਈ, ਬਟ ਉਹ ਕਿਤੇ ਨਾ ਕਿਤੇ ਤੁਹਾਨੂੰ ਐਜ਼ ਐਨ ਆਰਟਿਸਟ ਗਰੋ ਕਰਦਾ।
ਹੂੰ ਹੂੰ
ਉਹ ਉਹਨੇ ਮੈਨੂੰ ਐਜ਼ ਐਨ ਐਕਟਰ ਬਹੁਤ ਕੌਨਫੀਡੈਂਸ ਦਿੱਤਾ ਇਹ ਚੀਜ਼ ਦਾ ਕਿ ਹੁਣ ਜਦੋਂ ਬਾਲੀਵੁੱਡ ਫਿਲਮਾਂ ਕਰਦੇ ਹਾਂ, ਤੁਹਾਨੂੰ ਕਦੇ ਕੋਈ ਐਵੇਂ ਦਾ ਰੋਲ ਆਉਂਦਾ, ਜਿਵੇਂ ਪੰਗਾ ਸੀ ਇੱਕ, ਮੈਂ ਸੋਨਮ ਗੁਪਤਾ ਬੇਵਫਾ ਕੀਤੀ ਸੀ, ਉਹ ਕਿਸਾਨੀ ਅੰਦੋਲਨ ਦੇ ਵਿੱਚ ਆਈ ਸੀਗੀ।
ਹਾਂ, ਉਹਦੇ ਤੁਹਾਡੇ ਤੇ ਸ਼ਿਕਾਇਤ ਵੀ ਹੋ ਗਈ ਸੀ ਇੱਕ, ਪਤਾ ਨਹੀਂ ਕਿਹੜਾ ਡਾਇਲੋਗ ਸੀ, I don't remember it.
ਹਾਂਜੀ ਹਾਂਜੀ ਸੀਗਾ, ਹਾਂਜੀ ਉਹ ਉਹ ਸੀਗਾ ਵਿੱਚ ਕੁਛ, ਉਹਦੇ ਬਾਰੇ ਆਪਾਂ ਨੇ <laughs> ਉਹਦੇ ਬਾਰੇ ਨਾ ਗੱਲ ਕਰੀਏ ਭਾਜੀ, ਪੁਰਾਣੀ ਪੁਰਾਣੀ ਚੀਜ਼ਾਂ ਜਾ ਕੇ ਮੂਹਰੇ ਆਉਂਦੀਆਂ।
ਹਾਂ, ਹੁਣ ਨਾ ਬੋਲਿਓ ਤੁਸੀਂ, ਮੈਨੂੰ ਤਾਂ ਨੋਟਿਸ ਵੈਸੇ ਹੀ ਬਹੁਤ ਆਉਂਦੇ ਆ।
ਸੋ ਉਹ ਸੀਗੀ, ਸੋ ਉਹ ਉਹ ਡਿਫਰੈਂਟ ਡਿਫਰੈਂਟ ਕੰਮ ਕਰਨ ਨੂੰ ਨਾ ਜੀ ਫਿਰ ਤੁਹਾਡਾ ਹੌਸਲਾ ਪੈਂਦਾ। ਸੋ ਇਹਨੇ ਮੈਨੂੰ ਐਜ਼ ਐਨ ਆਰਟਿਸਟ ਬਹੁਤ ਉਹ ਕਰਾਇਆ। ਸੋ ਜਿਹੜੀ ਇਹ ਫਿਲਮ ਸੀਗੀ, ਇਹ ਵੀ ਖਾਸ ਕਰਕੇ ਇਹਦਾ ਰੀਜ਼ਨ ਇਹ ਸੀਗਾ ਕਿ ਮੈਂ ਮੈਂ ਕਿਤੇ ਨਾ ਕਿਤੇ ਜਦੋਂ ਮੈਂ ਆਪ ਉਹ ਲਾਈਫ ਦੇਖੀ ਹੋਈ, ਮੈਂ ਕੈਨੇਡਾ ਜਾਂਦਾ ਸੀਗਾ, ਮੇਰੇ ਨਾਲ ਮੇਰੇ ਸਿਸਟਰ ਸਟੂਡੈਂਟ ਸੀਗੇ।
ਹੂੰ ਹੂੰ
ਸੋ ਬਹੁਤ ਹੀ ਐਵੇਂ ਦਾ ਕਨਸੈਪਟ ਆ ਕਿ ਜਿਹੜਾ ਅੱਜ ਕੱਲ੍ਹ ਦਾ ਕਨਸੈਪਟ ਆ, ਜਿਹਦੀ ਰਿਐਲਿਟੀ ਲੋਕਾਂ ਨੂੰ ਪਤਾ ਹੋਣੀ ਬਹੁਤ ਜ਼ਰੂਰੀ ਹੈ। ਅਨਲੱਕੀਲੀ ਇੰਡੀਆ ਨਹੀਂ ਰਿਲੀਜ਼ ਹੋ ਰਹੀ ਹੈਗੀ, ਕਿਉਂਕਿ ਫਿਰ ਇਹਦੇ ਵਿੱਚ ਉਹੀ ਚੀਜ਼ ਆ ਕਿ ਸ਼ੂਟ ਪਿਛਲੇ ਸਾਲ ਹੋਈ ਸੀ, ਵੀ ਫਿਰ ਨਾ ਕਿਤੇ ਰੌਲਾ ਪੈ ਜਾਵੇ ਕਿ ਪਿਛਲੇ ਸਾਲ ਸ਼ੂਟ ਕੀਤੀ ਸੀ ਅਗਸਤ ਦੇ ਵਿੱਚ ਅਸੀਂ।
ਹੂੰ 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 ਹੂੰ
ਸੋ ਇਹਦੇ ਵਿੱਚ
ਤੁਹਾਡਾ ਓਪੀਨੀਅਨ ਇਸ ਮੈਟਰ ਤੇ ਕੀ, ਜੇ ਖੁੱਲ ਕੇ ਗੱਲ ਕਰਨੀ ਚਾਹੁੰਦੇ ਹੋ ਤਾਂ ਅਪ ਟੂ you, ਤੁਸੀਂ ਕਰਨੀ ਚਾਹੁੰਦੇ ਹੋ ਜਾਂ ਨਹੀਂ ਕਰਨੀ ਚਾਹੁੰਦੇ।
ਭਾਜੀ ਮੈਂ ਭਾਜੀ ਮੈਂ ਤਾਂ ਇਹ ਕਹੂੰਗਾ ਵੀ ਜੇ ਤਾਂ ਹੋਣਾ ਨਹੀਂ ਫਿਰ ਕੁਝ ਵੀ ਨਾ ਹੋਵੇ, ਫਿਰ ਤਾਂ ਕ੍ਰਿਕਟ ਵੀ ਨਾ ਹੋਵੇ ਭਾਜੀ ਫਿਰ ਤਾਂ।
ਫਿਰ ਕ੍ਰਿਕਟ ਵੀ ਨਾ ਹੋਵੇ। ਆ ਹੁਣ ਏਸ਼ੀਆ ਕੱਪ ਹੈ, ਇੰਡੀਆ ਪਾਕਿਸਤਾਨ ਦਾ ਮੈਚ ਹੈ, ਤਾਂ ਤੁਹਾਨੂੰ ਲੱਗਦਾ ਕਿ ਫਿਰ ਇਹ ਵੀ ਬੰਦ ਹੋਣਾ ਚਾਹੀਦਾ?
ਹਾਂਜੀ ਹਾਂਜੀ, ਫਿਰ ਹਾਂ ਫਿਰ ਸਾਰਾ ਕੁਝ ਹੀ ਬੰਦ। ਹੋਰ ਵੀ ਬਹੁਤ ਚੀਜ਼ਾਂ ਨੇ ਭਾਜੀ ਜਿਹੜੀਆਂ ਆਪਾਂ ਨੂੰ ਵਿਚਲੀਆਂ ਪਤਾ ਹੀ ਨਹੀਂ ਗੀਆਂ ਵੀ ਕੀ ਕੀ ਬਿਜ਼ਨਸ ਕੀ ਚੱਲਦੇ ਆ ਜਾਂ ਕੀ ਹੋਰ ਕੀ ਹੋ ਰਿਹਾ। ਸੋ ਜਾਂ ਤਾਂ ਕੁਝ ਵੀ ਨਾ ਹੋਵੇ ਮੈਨੂੰ ਐਂ ਲੱਗਦਾ ਵੀ। ਪਰ ਹੁਣ ਜਿਵੇਂ ਤੁਸੀਂ ਲਾ ਲਓ ਵੀ ਪ੍ਰੋਡਿਊਸਰਸ ਨੇ, ਉਹਨਾਂ ਦੇ ਇੰਨੇ ਇੰਨੇ ਖਰਚੇ ਪੈਸੇ ਲੱਗੇ ਹੋਏ ਨੇ, ਉਹਨਾਂ ਲਈ ਬਹੁਤ ਔਖਾ ਹੋ ਜਾਂਦਾ ਜੀ।
ਹੂੰ
ਕੋਈ ਕੀ ਪਤਾ ਬੰਦਾ ਕਿਵੇਂ ਪੈਸੇ ਫੜ ਕੇ ਕਿਸ ਪਾਸਿਓਂ ਲਾਏ ਹੋਣਗੇ ਅਗਲੇ ਨੇ। ਉਹ ਚੀਜ਼ ਦੇ ਵਿੱਚ ਮੈਨੂੰ ਲੱਗਦਾ, ਬਟ ਹਾਂ ਜੇ ਨਹੀਂ ਨਹੀਂ ਕਰਨਾ ਤਾਂ ਫਿਰ ਫਿਰ ਟੋਟਲੀ ਸਾਰੇ ਪਾਸੇ ਬੰਦ ਹੋਵੇ ਵੀ, ਮਤਲਬ ਫਿਰ ਇਕੱਲਾ ਆਰਟਿਸਟਾਂ ਦਾ ਇਹ ਨਾ ਹੋਵੇ ਵੀ ਭਾਈ ਇਹ ਫਿਲਮ ਦੇ ਵਿੱਚ ਆਏ ਸੀਗਾ ਜੀ ਉਹ, ਕਿਉਂਕਿ ਕੰਟੈਂਟ ਕੰਟੈਂਟ ਤਾਂ ਕੰਜ਼ਿਊਮ ਹੋ ਰਿਹਾ ਜੀ ਸਾਰੇ, ਇੱਧਰੋਂ ਨਹੀਂ ਹੋ ਰਿਹਾ ਘੁੰਮ ਕੇ ਆ ਰਿਹਾ। ਇਹ ਤਾਂ ਹੈ ਨਹੀਂ ਕਿ ਆਪਣੇ ਕੋਲ ਕੋਈ ਪਾਕਿਸਤਾਨ ਦਾ ਕੰਟੈਂਟ ਨਹੀਂ ਪਹੁੰਚ ਰਿਹਾ। ਗਾਣੇ ਮੋਸਟਲੀ ਜਿਵੇਂ ਜਸਵੀਰ ਜੱਸੀ ਭਾਜੀ ਨੇ ਕਿਹਾ ਸੀਗਾ, ਆਪਣੇ ਸਾਰੀ ਕੰਪੋਜੀਸ਼ਨ ਪਾਕਿਸਤਾਨੀ ਗਾਉਂਦੇ ਆ, ਮੋਸਟਲੀ ਪਾਕਿਸਤਾਨੀ ਕੰਪੋਜੀਸ਼ਨ ਗਾਉਂਦੇ ਆ, ਵੀ ਜਾਂ ਤਾਂ ਫਿਰ ਜਮਾਂ ਹੀ ਬੰਦ ਹੋਵੇ।
ਹੂੰ ਹੂੰ ਸਾਰੀਆਂ। ਤਾਂ ਤੁਸੀਂ ਇਹ ਮਹਿਸੂਸ ਕਰਦੇ ਹੋ ਕਿ ਪਾਕਿਸਤਾਨੀ ਆਰਟਿਸਟਾਂ ਨੂੰ ਥੋੜਾ ਜਿਹਾ ਜੇ ਉਹ ਵੀ ਠਰਮੇ ਨਾਲ ਚੱਲਦੇ ਵਕਤ ਲੰਘ ਜਾਂਦਾ, ਜਿਵੇਂ ਇਫਤਿਕਾਰ ਠਾਕੁਰ ਨੇ ਤੱਤੇ ਬਿਆਨ ਦੇ ਤੇ ਬਹੁਤ ਹਾਨੀਆਂ ਹੋਣਾ ਨੇ ਬਹੁਤ ਕੁਝ ਕਿਹਾ, ਇਧਰੋਂ ਫਿਰ ਵੀ ਇੰਡਸਟਰੀ ਚੁੱਪ ਰਹੀ ਕਿ ਠੀਕ ਹੈ ਮੁਲਕਾਂ ਦਾ ਮਸਲਾ ਹੈ, ਮੁਲਕਾਂ ਨੂੰ ਆਪਸ ਦੇ ਵਿੱਚ ਨਿਬੜਨ ਦਿਓ, ਅਸੀਂ ਛੋਟੇ ਹਾਂ ਇਸ ਗੱਲ ਦੇ ਵਿੱਚ, ਅਸੀਂ ਕੀ ਕਮੈਂਟ ਕਰਾਂਗੇ।
ਹਾਂ ਉਹ ਜੀ
ਤਾਂ ਤੁਹਾਨੂੰ ਲੱਗਦਾ ਕਿ ਉਹ ਗੱਲਾਂ ਨੇ ਅਸਰ ਪਾਇਆ ਰਿਲੇਸ਼ਨਸ ਦੇ ਉੱਤੇ?
ਨਹੀਂ ਸਹੀ ਹੈ, ਹੈਗਾ ਜੀ ਉਹ ਚੀਜ਼ ਆਰਟ ਇੰਡਸਟਰੀ ਦੇ ਵਿੱਚ ਜ਼ਰੂਰ ਹੋਇਆ ਜੀ ਇਹ ਚੀਜ਼ ਦਾ, ਕਿਉਂਕਿ ਜਿੱਦਾਂ ਇੰਡਸਟਰੀ ਦੇ ਵਿੱਚ ਫਿਰ ਹਾਂਜੀ, ਕਿਉਂਕਿ ਕਿਉਂਕਿ ਜਦੋਂ ਤੁਸੀਂ ਕੰਮ ਕਰਦੇ ਹੋ ਨਾ ਕਿਤੇ ਕਿਤੇ ਤੁਹਾਨੂੰ ਪਹਿਲਾਂ ਤੁਹਾਡੇ ਦਿਮਾਗ 'ਚ ਚੱਲਦਾ ਵੀ ਠੀਕ ਹੈ ਜੀ ਹੋਇਆ ਹੋਇਆ ਸੀਗਾ ਇਹ, ਜਾਂ ਪੋਲੀਟਿਕਸ ਜਾਂ ਸਰਕਾਰੀ ਕੰਮ ਨੇ ਉਹਨਾਂ ਨੂੰ ਸਹੀ ਕਰਨਾ ਚਾਹੀਦਾ।
ਅੱਛਾ, ਇੰਡਸਟਰੀ 'ਚ ਵੀ ਹੋਇਆ।
ਜਦੋਂ ਜਦੋਂ ਕੋਈ ਬੰਦਾ ਪਰਸਨਲੀ ਆ ਜਾਂਦਾ, ਜਿਵੇਂ ਹੁਣ ਉਹਨਾਂ ਦਾ ਬਿਆਨ ਆਇਆ ਸੀਗਾ, ਉਸ ਤੋਂ ਬਾਅਦ ਮੈਨੂੰ ਲੱਗਦਾ ਫਿਰ ਇੰਡਸਟਰੀ ਦੇ ਵਿੱਚ ਜ਼ਰੂਰ ਹੋ ਗਿਆ ਕਿ ਯਾਰ ਵੀ ਨਹੀਂ ਫਿਰ, ਕਿਉਂਕਿ ਉਹ ਉਹ ਸਿੱਧੀ ਸਿੱਧੀ ਗੱਲ ਹੋ ਜਾਂਦੀ ਆ, ਉਹ ਲੋਕਾਂ ਨੂੰ ਆਪ ਨੂੰ ਐਂ ਲੱਗਣ ਲੱਗ ਜਾਂਦਾ ਯਾਰ ਵੀ ਯਾਰ ਤਾਂ ਤੁਹਾਨੂੰ ਐਂ ਕਹੀ ਜਾਂਦਾ, ਤੁਸੀਂ ਐਂ ਕਰੀ ਜਾਂਦੇ ਹੋ। ਉਹ ਚੀਜ਼ ਦੇ ਵਿੱਚ ਇੰਡਸਟਰੀ 'ਚ ਵੀ ਹੁਣ ਲੋਕ ਬਹੁਤ ਇਹ ਸੋਚਦੇ ਆ ਕਿ ਯਾਰ ਕਰੀਏ ਕਿ ਨਾ ਕਰੀਏ। ਜਿਵੇਂ ਮੇਰਾ ਇੱਕ ਦੋਸਤ ਆ, ਉਹਦੇ ਗਾਣੇ ਬਣੇ ਪਏ ਸੀ ਤਿੰਨ ਚਾਰ ਪਾਕਿਸਤਾਨੀ ਸਿੰਗਰਸ ਦੇ ਨਾਲ, ਅਤੇ ਮੇਰੀ ਵੀ ਇੱਕ ਦੋ ਕਲੈਬ ਸੀਗੀਆਂ, ਅਤੇ ਉਹ ਆਪਣੇ ਵਰਗਾ ਸੋਚਦਾ ਕਿ ਯਾਰ ਛੱਡੋ ਪਰੇ ਕਾਹਨੂੰ ਯਾਰ ਕਰਨੇ ਨਹੀਂ।
ਹੂੰ
ਇੱਕ ਤਾਂ ਨੈਗੇਟਿਵਿਟੀ ਤੋਂ ਡਰਦਾ, ਦੂਜਾ ਅਗਲਾ ਕਹਿੰਦਾ ਯਾਰ ਰਹਿਣ ਦਿਓ, ਲੀਵ it, ਜਦੋਂ ਕੋਈ ਮਾਹੌਲ ਸਹੀ ਹੋ ਜਾਊਗਾ ਉਦੋਂ ਕਰ ਲਾਂਗੇ।
ਹੂੰ ਮੈਂ ਕਿਸੇ ਆਰਟਿਸਟ ਨਾਲ, ਬਹੁਤ ਸੀਨੀਅਰ ਬਹੁਤ ਸੀਨੀਅਰ ਆਰਟਿਸਟ ਨੇ, ਚਾਲੀ ਸਾਲ ਤੋਂ ਗਾ ਰਹੇ, ਉਹਨਾਂ ਨਾਲ ਇਹ ਜ਼ਿਕਰ ਕਰ ਰਿਹਾ ਸੀਗਾ ਉਹਨਾਂ ਦਿਨਾਂ 'ਚ, ਤਾਂ ਉਹਨਾਂ ਨੇ ਕਿਹਾ ਯਾਰ ਮੈਨੂੰ ਇਹ ਦੱਸੋ ਕਿ ਜੇ ਉਹ ਆਪਦੇ ਮੁਲਕ ਦੇ ਪ੍ਰਤੀ ਖੜੇ ਹੈ ਤਾਂ ਸਾਨੂੰ ਖੜਨ 'ਚ ਕੀ ਪ੍ਰੋਬਲਮ ਹੈ?
ਹਾਂਜੀ
ਅਸੀਂ ਆਪਦੇ ਮੁਲਕ ਨੂੰ ਐਕਸੈਪਟ ਕਿਉਂ ਨਹੀਂ ਕਰਨਾ ਚਾਹੁੰਦੇ, ਮੈਂ ਇਸ ਗੱਲੋਂ ਹੈਰਾਨ ਆ।
ਹਾਂ ਜੀ,
ਔਰ ਇਹ ਕਹਿ ਦੇਣਾ ਚਾਹੀਦਾ ਕਿ ਤੁਸੀਂ ਵੀ ਪਿਆਰ ਕਰੋ, ਅਸੀਂ ਵੀ ਪਿਆਰ ਕਰੀਏ।
ਅਸੀਂ ਵੀ ਕਰਦੇ
ਜੇ ਮੁਲਕਾਂ ਦੀ ਜੰਗ ਦਾ ਹੀ ਮਸਲਾ ਆ ਗਿਆ ਤਾਂ ਅਸੀਂ ਆਪਦੇ ਦੇਸ਼ ਨਾਲ ਖੜੇ ਹਾਂ।
ਜੀ ਜੀ।
ਮਾੜਾ ਚੰਗਾ ਨਾ ਬੋਲੋ ਇੱਕ ਦੂਜੇ ਦੇ ਨਾਲ।
ਹਾਂ, ਮਾੜਾ ਚੰਗਾ ਉਹੀ ਹੈ ਜੀ ਇੱਕ ਦਾਇਰਾ। ਤੁਸੀਂ ਕਿਸੇ ਨੂੰ ਮਾੜਾ ਕਹਿ ਕੇ ਆਪਣੇ ਆਪ ਨੂੰ ਚੰਗਾ ਨਾ ਕਹੋ, ਤੁਸੀਂ ਕਹੋ ਵੀ ਇਹ ਸਾਡਾ ਸਟੈਂਡ ਆ ਜੀ ਆਪਣਾ ਅਸੀਂ।
ਬਿਊਟੀਫੁਲ, ਬਹੁਤ ਸੋਹਣੀ ਗੱਲ ਕਹੀ ਤੁਸੀਂ।
ਹਾਂ, ਮੈਨੂੰ ਇਹ ਲੱਗਦਾ ਵੀ ਕਿਸੇ ਨੂੰ ਮਾੜਾ ਕਹਿ ਕੇ ਆਪਣਾ ਚੰਗਾ ਬਣਨ ਦੀ ਲੋੜ ਨਹੀਂ, ਵੀ ਤੁਸੀਂ ਤੁਸੀਂ ਚੰਗੇ ਹੋ ਜੀ, ਅਸੀਂ ਵੀ ਚੰਗੇ ਹਾਂ।
ਤਾਂ ਬਾਹਰ ਰਿਲੀਜ਼ ਦੇ ਨਾਲ ਕੀ ਇੱਕ ਨਵੀਂ ਮਾਰਕੀਟ ਓਪਨ ਹੋਈ?
ਮੇ
ਕਿਉਂਕਿ ਸਰ ਦਿਲਜੀਤ ਹੋਣਾ ਦੀ ਫਿਲਮ ਨੇ ਬਹੁਤ ਵੱਡਾ ਬਿਜ਼ਨਸ ਕੀਤਾ, ਅਮਰਿੰਦਰ ਹੋਣਾ ਦੀ ਫਿਲਮ ਨੇ ਬਹੁਤ ਵੱਡਾ ਬਿਜ਼ਨਸ ਕੀਤਾ, ਤਾਂ ਕੀ ਇੱਥੋਂ ਇੱਕ ਓਪਰਚੁਨਿਟੀ ਇਹ ਵੀ ਸਮਝ ਆ ਗਈ ਕਿ ਕੱਲੀ ਇਹ ਮਾਰਕੀਟ ਨਹੀਂ, ਉਹ ਵੀ ਮਾਰਕੀਟ ਹੈ?
ਜੀ ਜੀ ਜੀ। ਦੇਖੋ, ਪੰਜਾਬੀ ਮਿਊਜ਼ਿਕ ਲਾ ਲਓ, ਪੰਜਾਬੀ ਫਿਲਮਾਂ ਲਾ ਲਓ ਜੀ, ਇਹ ਪਹੁੰਚ ਤਾਂ ਬਹੁਤ ਦੂਰ ਤੱਕ ਰਹੀਆਂ ਨੇ, ਇਹ 'ਚ ਨੋ ਡਾਊਟ। ਪੰਜਾਬੀ ਮਿਊਜ਼ਿਕ ਤਾਂ ਖਾਸ ਕਰਕੇ ਬਹੁਤ ਬਹੁਤ ਵੱਡਾ ਹੋ ਗਿਆ ਜੀ ਅੱਜ ਦੇ ਟਾਈਮ। ਸੋ ਇਹ ਇਹ ਮਾਰਕੀਟ ਵਧਣੀ ਓ ਆ, ਇਹ ਇਹ ਤਾਂ ਹੈ ਨਹੀਂ ਕਿ ਘੱਟ ਜੂਗੀ, ਇਹ ਤੋਂ ਵਧਣੀ ਓ ਆ ਜੀ। ਚੰਗਾ ਕੰਟੈਂਟ ਆਉਂਦਾ ਰਹੂਗਾ ਤਾਂ ਹੋਰ ਵੱਧਦਾ ਰਹੂਗਾ। ਇਹ ਇੱਕ ਬਹਾਨਾ ਮਿਲ ਗਿਆ ਲਾ ਲਓ, ਚਾਹੇ ਤੁਸੀਂ ਲਾ ਲਓ ਕਿ ਇੱਕ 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 ਰਿਐਲਿਟੀ ਚੈੱਕ ਹੋ ਗਿਆ, ਅੱਛਾ ਵੀ ਇਹ ਵੀ ਇਹ ਵੀ ਹੋ ਸਕਦਾ।
ਤੁਹਾਡੀ ਫਿਲਮ ਦੇ ਟ੍ਰੇਲਰ ਦੇ ਵਿੱਚ ਬਹੁਤ ਸਾਰੇ ਐਸਪੈਕਟ ਨੇ। ਮੈਂ ਇੱਕ ਮੈਂ ਤਾਰੀਫ ਕਰਨੀ ਚਾਹੁੰਦਾ ਜਿਨ੍ਹਾਂ ਨੇ ਵੀ ਐਡਿਟ ਕੀਤਾ ਨਾ ਤੁਹਾਡਾ ਟ੍ਰੇਲਰ ਔਰ ਤੁਸੀਂ ਐਜ਼ ਅ ਟੀਮ, ਇੱਕ ਕਮਾਲ ਦੀ ਗੱਲ ਇਹ ਹੈ ਕਿ ਤੁਸੀਂ ਉਹ ਸ਼ੂਕਾਪਨ ਵੀ ਦਿਖਾਇਆ, ਪਰ ਉਹਦੇ 'ਚ ਇੱਕ ਸੀਨ ਇਹ ਹੈ ਜਿੱਥੇ ਉਹ ਕਹਿੰਦਾ ਕਿ ਮੇਰੀ ਪੀਆਰ ਕਰਾ ਦੇ ਯਾਰ, ਉਹ ਰੋਣ ਲੱਗ ਜਾਂਦਾ।
ਜੀ ਜੀ ਜੀ। ਇਮੋਸ਼ਨਲ ਇਮੋਸ਼ਨਲ ਚੀਜ਼ ਵੀ ਆ
ਉਹ ਕੱਲਾ ਇਮੋਸ਼ਨ ਨਹੀਂ ਹੈ, ਮੈਨੂੰ ਲੱਗਦਾ ਕਿ ਉਹ ਸਮ ਅਪ ਕਰਦਾ ਸਾਰਿਆਂ ਦੀ ਕਹਾਣੀ ਨੂੰ ਉੱਥੇ, ਹਨਾ?
ਜੀ।
ਤੇ ਇਸ ਗੱਲ ਨੂੰ ਮੈਂ ਚਾਹੁੰਦਾ ਕਿ ਤੁਸੀਂ ਐਕਸਪਲੇਨ ਕਰੋ ਕਿ ਉਹ ਨਫ਼ਰਤ ਕਿੱਥੋਂ ਪੈਦਾ ਹੁੰਦੀ ਹੈ, ਉਹ ਸ਼ੁਰੂਆਤ ਕਿੱਥੋਂ ਹੁੰਦੀ ਹੈ ਸਟੂਡੈਂਟ ਦੇ ਪ੍ਰਤੀ ਜਿਹੜਾ ਪੰਜਾਬੀ ਉੱਥੇ ਬੈਠਾ।
ਨਹੀਂ, ਮੈਂ ਉਹੀ ਆਪਾਂ ਜਿਹਦੀ ਗੱਲ ਕਰਦੇ ਵੀ ਸਾਰੇ ਪਹਿਲਾਂ ਤਾਂ ਜਿਹੜੀ ਆਪਾਂ ਸ- ਸਭ ਤੋਂ ਪਹਿਲੀ ਚੀਜ਼ ਜਿਹੜੀ ਗੱਲ ਕਰਦੇ ਸੀ ਕਿ ਇੱਥੋਂ ਸਿਰਫ ਸਟੂਡੈਂਟ ਇੱਕ ਵੀਜ਼ਾ ਲੈ ਕੇ ਗਏ ਨੇ ਵੀ ਜਿਹਦੇ ਕਰਕੇ ਸਿਰਫ ਉਹਨਾਂ ਨੇ ਜਾ ਕੇ ਕੈਨੇਡਾ ਪਹੁੰਚਣਾ ਸੀਗਾ। ਮੋਸਟਲੀ I think ਮੈਨੂੰ ਲੱਗਦਾ ਸੈਵਨਟੀ ਸਿਕਸਟੀ ਸੈਵਨਟੀ ਪਰਸੈਂਟ ਜਿਹੜੇ ਸਟੂਡੈਂਟਸ, ਉਹਨਾਂ ਦਾ ਮਾਈਂਡ ਸੈਟ ਹੀ ਹੁੰਦਾ ਕਿ ਪੀਆਰ ਹੋਣਾ ਜੀ, ਉਹਨਾਂ ਨੂੰ ਸਟੱਡੀ ਤੱਕ ਦਾ ਕੋਈ ਸੀਨ ਨਹੀਂ ਹੈਗਾ। ਪਹਿਲੀ ਚੀਜ਼ ਤਾਂ ਇਹ ਵੀ ਜਿਹੜੀ ਪਹਿਲਾ ਫਾਰਮ ਹੀ ਗਲਤ ਆ ਜਾਣ ਦੀ ਉੱਥੇ ਜਿਹੜੀ ਜਾ ਕੇ ਉਹਨਾਂ ਦਾ ਮਾਈਂਡ ਸੈਟ ਕੀ ਆ, ਤੇ ਉੱਥੇ ਜਾ ਕੇ ਜਿਹੜੇ ਸਟੂਡੈਂਟਸ ਨੇ ਆਹ ਚੀਜ਼ ਕੀਤੀ, ਬਾਕੀ ਦੇਖ ਦਿਖਾਵੇ ਦੇ ਵਿੱਚ ਇੱਕ ਕੰਟਰੋਲ ਨਹੀਂ ਰਿਹਾ ਪੇਰੈਂਟਸ ਦਾ। ਇੱਥੇ ਤਾਂ ਚਲੋ ਆਇਆ ਵੀ ਹਰ ਰੋਜ਼ ਬੱਚੇ ਨੇ ਘਰੇ ਆਉਣਾ, ਤੁਹਾਨੂੰ ਉਹਦੀਆਂ ਆਦਤਾਂ, ਕਿਸੇ ਦਾ ਸ਼ਾਇਦ ਮੇਰੀ ਨਹੀਂ ਸੁਣਦਾ, ਡੈਡੀ ਦੀ ਸੁਣ ਲੂਗਾ, ਡੈਡੀ ਦੀ ਮੰਮੀ ਦੀ ਸੁਣਦਾ। ਉੱਥੇ ਕੰਟਰੋਲ ਨਹੀਂ ਆ ਕਿਸੇ ਦਾ, ਉੱਥੇ ਖੁੱਲ੍ਹਾ ਮਾਈਂਡ ਆ ਤੇ ਨਾ ਕਿਸੇ ਦੀ ਰੋਕਾ ਟੋਕੀ ਆ ਕਿ ਵੀ ਤੁਸੀਂ ਕੀ ਕਰ ਰਹੇ ਹੋ, ਕਿੱਥੇ ਜਾ ਰਹੇ ਹੋ।
ਹੂੰ
ਨਾ ਇੱਧਰ ਬੈਠੇ ਪੇਰੈਂਟਸ ਨੂੰ ਪਤਾ ਚੱਲ ਰਿਹਾ ਕਿ ਅੱਛਾ ਠੀਕ ਹੈ ਜੀ, ਕੀ ਹੋ ਰਿਹਾ ਕੀ ਨਹੀਂ। ਹਾਂ, ਫੋਨ 'ਤੇ ਵੀਡੀਓ ਕਾਲ ਕਰ ਲਈ ਵੀਹ ਮਿੰਟ ਦੀ, ਪੱਚੀ ਮਿੰਟ ਦੀ। ਸੋ ਉਹ ਉਹ ਜਿਹੜਾ ਉਹ ਦਿਖਾਵੇ ਕਰਕੇ ਇੱਕ ਦੂਜੇ ਨੂੰ ਦੇਖ ਕੇ ਮਾਹੌਲ, ਗੱਡੀਆਂ ਚੱਕ ਲਈਆਂ ਹੋ ਗਏ। ਫਿਰ ਇੱਥੇ ਵਾਲਾ ਮਾਹੌਲ ਸਾਰੀ ਜਿਹੜੇ ਇੱਥੋਂ ਹੋਣ ਲੱਗ ਗਏ, ਕਾਲਜ ਦਾ ਮਾਹੌਲ ਇੱਥੇ ਵਾਲਾ ਬਣਨ ਲੱਗ ਗਿਆ, ਲੜਾਈਆਂ ਸ਼ੁਰੂ ਹੋ ਗਈਆਂ। ਫਿਰ ਉਹ ਜਿਹੜਾ ਆਪਾਂ ਵੀਡੀਓਜ਼ ਦੇਖਦੇ ਸੀਗੇ ਬੇਸਮੈਂਟਸ ਵਾਲਾ, ਕਿ ਇੱਕ ਬੇਸਮੈਂਟ ਦੇ ਵਿੱਚ ਕਿੰਨੇ ਕਿੰਨੇ ਜਣੇ ਰਹਿੰਦੇ, ਸਾਡੀ ਫਿਲਮ ਦੇ ਵਿੱਚ ਵੀ ਉਹ ਕੀਤਾ ਹੋਇਆ ਵੀ ਉਹ ਬੇਸਮੈਂਟ ਰਹਿੰਦੇ ਆ।
ਹੂੰ ਹੂੰ
ਫਿਰ ਉਹ ਜਿਨ੍ਹਾਂ ਦੇ ਘਰ ਨੇ, ਉਹਨਾਂ ਦੇ ਘਰ ਦੀ ਸਭ ਕਿੰਨੀਆਂ ਵੀਡੀਓਜ਼ ਆਈਆਂ ਸੀਗੀਆਂ, ਸਫਾਈ ਨਹੀਂ ਹੁੰਦੀ ਹੈਗੀ।
ਹੂੰ ਪਰ ਉਹ ਲੇਡੀ ਕ੍ਰਿਟਿਸਾਈਜ਼ ਵੀ ਹੋਈ ਸੀ ਕਿ ਜਿਹੜੇ ਅਠਾਰਾਂ ਅਠਾਰਾਂ ਘੰਟੇ ਕੰਮ ਕਰ ਰਹੇ ਤੇ ਉਹਨਾਂ ਨੂੰ ਸਫਾਈ ਦਾ ਟਾਈਮ ਨਹੀਂ ਮਿਲ ਰਿਹਾ, and we should be very soft towards them, ਉਹਨਾਂ ਨੂੰ ਪਿਆਰ ਨਾਲ ਦੇਖਣ ਦੀ ਲੋੜ ਹੈ।
ਭਾਜੀ ਜੇ ਆਪਾਂ ਉਰੇ ਵੀ ਗੱਲ ਕਰੀਏ ਨਾ ਜੀ, ਇੱਕ ਮੈਂ ਆਪਣੇ ਫਲੈਟ ਦੀ ਵੀ ਗੱਲ ਕਰਾਂ ਤਾਂ ਮਤਲਬ ਚਾਹੇ ਤੁਸੀਂ ਜਿੰਨੇ ਮਰਜ਼ੀ ਕਮਾਓ, ਪਰ ਜਿੱਥੇ ਤੁਸੀਂ ਰਹਿੰਦੇ ਹੋ ਤੁਸੀਂ ਐਂਡ ਖਾਸ ਕਰਕੇ ਜਦੋਂ ਤੁਸੀਂ ਕਿਸੇ ਦੇ ਰੈਂਟ 'ਤੇ ਰਹਿੰਦੇ ਹੋ ਨਾ ਜੀ, ਕਿਸੇ ਦਾ ਘਰ, ਕੋਈ ਬੰਦਾ, ਹਾਂ ਅਗਲਾ ਕਹਿੰਦਾ ਵੀ ਪੈਸੇ ਘੱਟ ਲੈ ਲਾਂਗੇ ਜੀ, ਪਰ ਨੁਕਸਾਨ ਹੋਇਆ ਹਰ ਬੰਦੇ ਨੂੰ ਚੁੱਭਦਾ।
ਸਾਫ ਸੁਥਰੇ ਰਹੋ। ਹੂੰ
ਸੋ ਉੱਥੇ ਮੈਨੂੰ ਲੱਗਦਾ ਕਿ ਇਹ ਬਹੁਤ ਵੱਡਾ ਰੀਜ਼ਨ ਰਿਹਾ ਕਿ ਉੱਥੇ ਜਿਹੜੇ ਨਵੇਂ ਸਟੂਡੈਂਟਸ, ਜਿੰਨੇ ਸਟੂਡੈਂਟਸ, ਇਹ ਸਾਰੇ ਆਪਾਂ ਫਿਰ ਗੱਲ ਕਰਦੇ ਵੀ ਸਾਰਿਆਂ ਦੀ ਗੱਲ ਨਹੀਂ ਕਰਦੇ, ਬਟ ਉੱਥੇ ਜਿੰਨੇ ਆ ਸ਼ੂਕਾਬਾਜੀ ਵਾਲੇ ਸੀਗੇ ਉਹਨਾਂ ਕਰਕੇ ਕਲਚਰ ਬਹੁਤ ਖਰਾਬ ਹੋ ਗਿਆ ਉੱਥੇ। ਐਂਡ ਉੱਥੇ ਵੈਸੇ ਵੀ ਮਾਹੌਲ ਇਹੋ ਜਿਹਾ ਹੋ ਗਿਆ ਕਿ ਕੰਟਰੋਲ ਨਹੀਂ ਰਿਹਾ ਗਿਆ ਉੱਥੇ,
ਔਰ ਹੁਣ ਮੈਨੂੰ ਇਹ ਲੱਗਦਾ ਕਿ ਇਕਨੋਮਿਕਲੀ ਵੀ ਕੰਮ ਨਹੀਂ ਮਿਲ ਰਿਹਾ।
ਕੰਮ ਨਹੀਂ ਮਿਲ ਰਿਹਾ ਕਿਉਂਕਿ ਬਹੁਤ ਜ਼ਿਆਦਾ ਐਕਸੈਸ 'ਚ ਸਟੂਡੈਂਟ ਚਲੇ ਗਏ ਉੱਥੇ, ਸਟੂਡੈਂਟ ਹੀ ਬਹੁਤ ਜ਼ਿਆਦਾ ਕਿ ਉੱਥੇ ਮੈਨੂੰ ਯਾਦ ਹੈ ਕਿ ਪਿੱਛੇ ਸਾਨੂੰ ਬਹੁਤ ਹੁੰਦਾ ਸੀ, ਵੀਰੇ ਪੋਸਟ ਪਾ ਦਿਓ ਜੀ, ਜੋਬ ਮਿਲ ਜਾਵੇ।
ਅੱਛਾ,
ਹਾਂਜੀ, ਬਹੁਤ ਐਵੇਂ ਦੀ ਪਾਉਂਦੇ ਸੀ, ਪਾਉਂਦੇ ਵੀ ਰਹਿੰਦੇ ਸੀ। ਕਦੇ ਕਦੇ ਕਿਸੇ ਯਾਰ ਦੋਸਤ ਨੇ ਕਹਿ ਤਾ ਕਿ ਯਾਰ ਮੇਰਾ ਨਾਲ ਦਾ ਇਹਨੂੰ ਪੋਸਟ ਪਾ ਦੇ, ਜੋਬ ਨਹੀਂ ਮਿਲ ਰਹੀ।
ਫਿਲਮ ਤੋਂ ਕੀ ਉਮੀਦਾਂ ਹੈ ਬਾਈ?
ਫਿਲਮ ਤੋਂ ਵੀਰੇ ਮੈਨੂੰ ਬਹੁਤ ਇਹ ਹੈ ਕਿ ਇਹ ਫਿਲਮ ਖਾਸ ਕਰਕੇ ਉੱਧਰਲੇ ਜਿਹੜੇ ਪੁਰਾਣੇ ਪੰਜਾਬੀ ਗਏ ਉਹਨਾਂ ਨੂੰ ਦੇਖਣਾ ਬਹੁਤ ਜ਼ਰੂਰੀ ਆ।
ਹੂੰ
ਸਟੂਡੈਂਟਸ ਨੂੰ ਦੇਖਣੇ ਕੋਈ ਸਟੂਡੈਂਟਸ ਦਾ ਗੱਲ ਹੀ ਆ, ਪਰ ਇਹ ਜਿਹੜਾ ਉਹਨਾਂ ਦੇ ਗੈਪ ਆ ਉਹਨੂੰ ਦੂਰ ਕਰਨ ਦੀ ਥੋੜ੍ਹੀ ਕੋਸ਼ਿਸ਼ ਹੋ ਸਕਦੀ ਹੈ ਮੈਨੂੰ ਲੱਗਦਾ ਕਿ ਫਿਲਮ ਦੇਖ ਕੇ, ਕਿ ਜਿਹੜਾ ਉਹ ਉਹ ਦੋਨਾਂ ਜਨਰੇਸ਼ਨਸ ਦੇ ਵਿੱਚ ਗੈਪ ਪਿਆ ਹੋਇਆ, ਉਹਨਾਂ ਨੂੰ ਲੱਗਦਾ ਕਿ ਅਸੀਂ ਬਿਲੋਂਗ ਕਰਦੇ ਹਾਂ ਕੈਨੇਡਾ ਸਾਡਾ, ਇਹ ਕਿੱਥੋਂ ਆ ਗਏ, ਜਾਂ ਜਿਹੜਾ ਫਿਰ ਇਹਨਾਂ ਇਹਨਾਂ ਨੂੰ ਲੱਗਦਾ ਕਿ ਪੁਰਾਣੇ ਨੇ ਸਾਨੂੰ ਜਰਦੇ ਨਹੀਂ ਦੇਖ ਕੇ, ਉਹ ਜਿਵੇਂ ਕਹਿ ਲਓ ਵੀ ਇਹ ਇਹਨਾਂ ਦਾ ਮਿਲਾਪ ਹੋਣਾ ਜ਼ਰੂਰੀ ਹੈ ਕਿਉਂਕਿ ਕਮਿਊਨਿਟੀ ਪੰਜਾਬੀ ਹੋ ਆ ਸਾਰੀ।
ਹੂੰ ਬਹੁਤ ਸੋਹਣੀ ਗੱਲ ਹੈ ਕਿ ਅਸੀਂ ਅਰਦਾਸ ਕਰਦੇ ਹਾਂ ਕਿ ਚਾਹੇ ਪੁਰਾਣੇ ਗਏ ਹੈ ਚਾਹੇ ਹੁਣ ਵਾਲੇ ਜਾਣ, ਇਹ ਸੁਖੀ ਵਸਣ ਉੱਥੇ,
ਹਾਂ, ਸੁਖੀ ਵਸਣ ਤੇ ਇੱਕ ਚੰਗੀ ਜਗ੍ਹਾ ਬਣਾ ਕੇ ਰੱਖਣ, ਮਤਲਬ ਬਹੁਤ ਜ਼ਰੂਰੀ ਹੈ।
ਚੰਗਾ ਐਟਮੋਸਫੇਅਰ ਬਣੇ।
ਹਾਂ
ਜਿਹੜਾ ਚੀਜ਼ ਇੱਥੇ ਛੱਡ ਕੇ ਗਏ ਹੈ ਅੱਕ ਕੇ, ਉਹ ਉੱਥੇ ਨਾ ਕੈਰੀ ਕਰ ਲਿਓ ਕਿਤੇ।
ਹਾਂ, ਫਿਰ ਉੱਥੇ ਉਹੀ ਨਾ ਹੋਵੇ। ਬਹੁਤ ਅਸੀਂ ਗੱਲ ਕਰ ਦਿੰਦੇ ਕਿ ਜਿਵੇਂ ਸਰੀ ਦੇ ਵਿੱਚ ਲਾ ਲਓ ਤੁਸੀਂ ਜਾਂਦੇ ਹੋ ਉੱਥੇ, ਜਿਵੇਂ ਆਪਣੇ ਹੈਗਾ ਤਾਂ ਚਲੋ ਠੀਕ ਹੈ, ਗੁੱਡ, ਵਧੀਆ ਗੱਲ ਹੈ ਕਿ ਉਹਨਾਂ ਨੇ ਸਾਰਾ ਪੰਜਾਬੀ ਉਵੇਂ ਦੇ ਰੱਖੇ ਹੋਏ ਨੇ ਸਾਂਭ ਕੇ ਜਿਵੇਂ ਦੇ ਪਿੰਡਾਂ 'ਚ ਹੁੰਦੇ ਸੀ, ਬਟ ਹੁਣ ਥੋੜ੍ਹਾ ਇੱਥੇ ਮਾਡਰਨ ਹੋ ਗਏ, ਉੱਥੇ ਉਹ ਉੱਥੇ ਹੀ ਰੁਕ ਗਿਆ ਕੰਮ, ਇਹ ਥੋੜ੍ਹਾ ਜਿਹਾ ਹੈਗਾ।
ਹੂੰ ਕਿੰਨੀ ਤਰੀਕ ਨੂੰ ਰਿਲੀਜ਼ ਹੈ ਭਾਜੀ ਫਿਲਮ?
ਬਾਈ ਅਗਸਤ ਨੂੰ ਰਿਲੀਜ਼ ਆਈ।
ਬਾਈ ਅਗਸਤ ਨੂੰ ਰਿਲੀਜ਼ ਹੈ ਔਰ ਇੰਡੀਆ 'ਚ ਨਹੀਂ ਹੋ ਰਹੀ, ਉਦੋਂ ਇਲਾਵਾ Europe, Canada, Australia, North America ਸਾਰੇ ਹੋ ਰਹੀ ਹੈ।
ਹਾਂਜੀ ਹਾਂਜੀ, ਉਹ ਵਰਲਡ ਵਾਈਡ, ਹਾਂਜੀ ਸਾਰੇ ਕਿਤੇ ਹੋ ਰਹੀ ਹੈ, ਸਾਰੇ ਹੋ ਰਹੀ ਹੈ।